ਬੀਤੀ ਰਾਤ ਜੰਡਿਆਲਾ ਗੁਰੂ ਨੇੜੇ ਪਿੰਡ ਗੋਨੇਵਾਲ ਵਿਖੇ ਗਰੀਬ ਘਰ ਦੇ ਘਰੇਲੂ ਸਮਾਨ ਨੂੰ ਅੱਗ ਲੱਗ ਜਾਣ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਪਰਿਵਾਰ ਵੱਲੋਂ ਪ੍ਰਸ਼ਾਸਨ ਕੋਲ ਮਦਦ ਦੀ ਲਈ ਗੁਹਾਰ ਪੁਲਿਸ ਕਰ ਰਹੀ ਹੈ ਜਾਂਚ ਇਸ ਮੌਕੇ ਗਰੀਬ ਪਰਿਵਾਰ ਰਾਜਵਿੰਦਰ ਸਿੰਘ ਪੁੱਤਰ ਬਚਨ ਸਿੰਘ ਅਤੇ ਪਿੰਡ ਦੇ ਮੌਤਵਰਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਪਰਿਵਾਰ ਨਾਲ ਗੁਰਦੁਆਰਾ ਸਾਹਿਬ ਸਾਹਿਬ ਜਾਦਿਆਂ ਦੀ ਯਾਦ ਵਿੱਚ ਗੁਰਮਤੀ ਸਮਾਗਮ ਵਿੱਚ ਗਏ ਸਨ ਕਿ ਪਿੱਛੋਂ ਘਰ ਵਿੱਚ ਸ਼ਾਰਟ ਸਰਕਟ ਕਰਕੇ ਅੱਗ ਲੱਗ ਜਾਣ ਨਾਲ ਟੀਵੀ ਫ੍ਰਿਜ ਬੈੱਡ ਕੱਪੜੇ ਧੋਣ ਵਾਲੀ ਮਸ਼ੀਨ ਇਨਵਰਟਰ ਆਦੀ ਹੋਰ ਬਹੁਤ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਆਸ-ਪਾਸ ਦੇ ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਕੀਤਾ ਇਸ ਬਾਰੇ ਅੱਜ ਸਵੇਰੇ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਹੈ ਦੇਖੋ ਪੂਰੀ ਖਬਰ ਰਾਜਪਿੰਦਰ ਸਿੰਘ ਭਾਈ ਕੀ ਗੱਲ ਹੋਈ ਆ ਪਾਜੀ ਬੱਤੀ ਤੋਂ ਹੀ ਹੋ ਗਿਆ ਕੰਮ ਕੀ ਹੋਇਆ ਤੇ ਚਮਕਾਜ ਨੂੰ ਮਾਰਿਆ ਦੋਸਤੋ ਲਾ ਅੱਗ ਲੱਗ ਗਈ ਜੀ ਤੇ ਘਰ ਚ ਕੋਈ ਹੈਗਾ ਜਿਹੜਾ ਅੱਗ ਲੱਗੀ ਹੈ ਨਹੀਂ ਗੁਰਦਰਾ ਸਾਹਿਬ ਗਏ ਮੈਂ ਤੇ ਕੰਮ ਤੇ ਗਿਆ ਅੱਛਾ ਤੇ ਘਾਟੇ ਗੁਰਦਰਾ ਸਾਹਿਬ ਗਏ ਹਾਂਜੀ ਤੇ ਤੁਹਾਨੂੰ ਕਹਿੰਦੇ ਦੱਸਿਆ ਸਾਨੂੰ ਇੱਥੇ ਗਵੰਡੀਆਂ ਨੇ ਦੱਸ ਕੇ ਮੁਰਕੇ ਉੱਥੋਂ ਗੁਲਸਾ ਫੁੱਟੇ ਦੱਸ ਦਿੱਤੀ ਆ ਤੇ ਫਿਰ ਕਿਤਰਾ ਬੁਝਾਈ ਅੱਗ ਹਾਂਜੀ ਤੇ ਪਾਣੀ ਨਾਲ ਹੀ ਬੁਝਾਈ ਜੀ ਅੱਛਾ ਤੇ ਕਿਤਰਾ ਇਹਦੇ ਸਭ ਨਹੀਂ ਪੁਲਸ ਨੂੰ ਸੂਚਨਾ ਦਿੱਤੀ ਨਹੀਂ ਨਹੀਂ ਜੀ ਤੇ ਹੁਣ ਮਤਲਬ ਕਿ ਕਿੰਨਾ ਕ ਸਾਮਾਨ ਤੁਹਾਡਾ ਨੁਕਸਾਨ ਕਿੰਨਾ ਹੋਇਆ ਕਾਫੀ ਹੋ ਗਿਆ ਭਾਜੀ ਸਮਾਨ ਸਾਰਾ ਹੀ ਸੜ ਗਿਆ ਭਾਜੀ ਕੀ ਮੰਗ ਕਰਦੇ ਇਹੋ ਹੀ ਆ ਗਏ ਗਰੀਬ ਬੰਦੇ ਅਸੀਂ ਬਾਕੀ ਵਿੱਚ ਆ ਸਾਰਾ ਕੁਝ ਹਾਂਜੀ ਵਿਚਾਰ ਤੋਂ ਹੀ ਲਿਆਈ ਕੀ ਗੱਲ ਹੋਈ ਸਾਰੇ ਸਮਾਨ ਵੇਖੋ ਸਾਰਾ ਘਰ ਦਾ ਨਿਸ਼ਕਾਨ ਕਿੰਨਾ ਹੋ ਗਿਆ ਵਾ ਮਾਤਲ ਬੰਦੇ ਤੁਹਾਨੂੰ ਪਤਾ ਤਿੰਨ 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 ਬੇਟੀਆਂ ਵਾ ਤੁਹਾਨੂੰ ਪਤਾ ਹੀ ਸਰਕਾਰ ਕੋ ਕੀ ਮੰਗ ਵਿੱਚ ਮੰਗੀ ਜਾਂਦੀ ਹੈ ਕਿ ਸਾਡੀ ਥੋੜੀ ਬਹੁਤੀ ਹਲਪ ਚਲੋ ਅਮ ਕੀਤੀ ਜਾਵੇ ਧੰਨਵਾਦ ਠੰਡ ਦਾ ਮੌਸਮ ਹੈ ਸਮਾਨਤਲੇ ਆ ਜਾਣਾ ਨਹੀਂ ਹੈ ਹਾਂਜੀ ਤੇ ਹੁਣ ਤੇ ਸਰਕਾਰ ਕੋਲੋਂ ਮੰਗ ਹੀ ਮੰਗਦੀਆਂ ਵੀ ਸਾਡੀ ਹੈਲਪ ਕੀਤੀ ਜਾਵੇ ਬੀ ਸਿੰਘ ਜੀ ਸਰਵਿਸੀ ਕੀ ਗੱਲ ਹੈ ਯਾਰ ਇਹ ਨਾ ਵੀਰ ਆਪਣੇ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਨਾਲ ਦਾ ਤੇ ਆ ਪਰਿਵਾਰ ਆ ਤੇ ਸਵੇਰੇ ਇਹਨਾਂ ਦੀ ਘਰ ਦੀ ਗਈ ਮੱਥਾ ਟੇਕਣ ਗੁਰਦਰਾ ਸਾਹਿਬ ਤੇ ਲਾਈਟ ਰਾਤ ਦੀ ਬੰਦੀ ਸੀ ਦੇ ਵਿੱਚੋਂ ਆਈ ਜਦੋਂ ਸ਼ਾਰਟ ਸਰਕਟ ਹੋਇਆ ਉਹਨਾਂ ਤੇ ਫ੍ਰਿਜ ਨੂੰ ਲੱਗੀ ਅੱਗ ਤੇ ਫ੍ਰਿਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਗਰੀਬ ਪਰਿਵਾਰ ਇਹ ਦੁਬਾਰਾ ਇਹ ਚੀਜ਼ਾਂ ਨਹੀਂ ਬਣਵਾ ਸਕਦੇ। ਵਿੱਚ ਕਿੰਨੇ ਕੁ ਵਜੇ ਦੀ ਗੱਲ ਹੈਗੀ ਆ? ਸਰੇ ਕਿੰਨੇ ਕੁ ਵਜੇ ਦੀ ਗੱਲ ਹੈ। ਰਾਤ 8 ਵਜੇ ਦੀ। ਕਿਸ ਤਰ੍ਹਾਂ ਭੁਜਾਈ? ਫਿਰ ਸਾਰਾ ਪਿੰਡ ਇਕੱਠਾ ਹੋ ਕੇ ਰੌਲਾ ਰਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇਧਰੋਂ ਸੁੱਟ ਕੇ ਤੇ ਸਾਰੇ ਪਿੰਡ ਨੇ ਫਿਰ ਭੁਜਾਈ ਆ। ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਕੀ ਮੰਗ ਕਰਦੇ? ਮੰਗ ਇਹੀ ਕਰਦੇ ਆ ਕਿ ਗਰੀਬ ਪਰਿਵਾਰਿਆਂ ਨਾਲ ਕੋਈ ਦੁਬਾਰਾ ਇਹ ਚੀਜ਼ਾਂ ਨਹੀਂ ਬਣਨੀਆਂ ਤੇ ਆਥਰ ਹੋ ਗਏ ਆ ਤੇ ਇਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ ਜਿੰਨੀ ਹੋ ਜੇ। ਸੰਗੜੀ ਜੀ ਜਗੀ ਸਿੰਘ ਜੀ ਕੀ ਗੱਲ ਹੋਈ ਹੈ ਤੁਹਾਡੇ ਇਹ ਜੀ ਰਾਤ ਜੋ ਬੱਤੀ ਦੁਬਾਰਾ ਬੰਦ ਹੋ ਗਿਆ ਤੇ ਇਹਨਾਂ ਦੇ ਅੱਗ ਲੱਗੀ ਤੇ ਕਹਿਣੀ ਕੰਮ ਤੇ ਗਏ ਹੀ ਤੇ ਘਰ ਦੇ ਦਾ ਗੁਰਦਾਰ ਸਭ ਗਏ ਤੇ ਮੁੜ ਕੇ ਬੁਝਾਈ ਆ ਪਿੰਡ ਸਾਰੇ ਇਕੱਠੇ ਨਹੀਂ ਹੋ ਗਏ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ ਹੈ ਇਸ ਸਬੰਧ ਵਿੱਚ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ ਪੂਰੇ ਪਪੀ ਤਾਂ ਬੰਗੇ ਨਦੀ ਹਾਲ ਪਹੋ ਉਹ ਕੇਨ ਨੂੰ ਸਮਾਨ ਸਮੂਹ ਨੂੰ ਲੈ ਕੇ ਦਿੱਤਾ ਜਾਵੇ ਆ ਇਹਨਾਂ ਦੇ ਬੱਚੇ ਆ ਨਿਕਲ ਗਏ ਰਜਈਆਂ ਰਜਈਆਂ ਕੰਬਲ ਕੁੰਬਲੇ ਕੋਈ ਵੀ ਸਾਰਾ ਕੁਝ ਸੜ ਗਿਆ ਇਹਨਾਂ ਦਾ ਕੋਈ ਨੁਕਸਾਨ ਜਾਨੀ ਤੇ ਨਹੀਂ ਹੋਇਆ ਨਹੀਂ ਜੀ ਜਾਨੀ ਨੁਕਸਾਨ ਨਹੀਂ ਹੋਇਆ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ